ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪਣੀ ਹਾਜ਼ਰੀ ਧੰਨ ਗੁਰੂ ਗ੍ਰੰਥ ਮਹਾਰਾਜ ਦੇ ਚਰਨਾਂ 'ਚ ਲਵਾਓ। ਕੋਈ ਵੀ ਰਸਨਾ ਖਾਲੀ ਨਾ ਰਵੇ। ਜਿਹਦੀ ਜ਼ਬਾਨ ਤੇ ਫਤਿਹ, ਉਹਦੀ ਜਹਾਨ ਤੇ ਫਤਿਹ। ਜਿਹੜਾ ਗੱਜ ਵੱਜ ਕੇ ਬੁਲਾਉਂਦਾ ਫਤਿਹ ਉਹਨੂੰ ਮਿਲਦੀ ਏ ਭੱਜ ਕੇ ਫਤਿਹ। ਆਖੋ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਢਾਡੀ ਗੁਰਪ੍ਰੀਤ ਸਿੰਘ ਜੀ ਦੇ, ਬਾਬਾ ਭੁੱਲਰ ਸਾਹਿਬ ਜੀ ਦੇ, ਇੱਥੋਂ ਦੇ ਗ੍ਰੰਥੀ ਸਾਹਿਬਾਨ ਜਸਵਿੰਦਰ ਸਿੰਘ ਜੀ ਦੇ, ਧਰਮੀ ਫੌਜੀ ਮਲਕੀਤ ਸਿੰਘ ਜੀ ਦੇ। ਸਾਡਾ ਅੱਜ ਵੱਡਾ ਜਥਾ ਲੈ ਕੇ ਆਏ ਨੇ ਨਿਆਲ ਤੋਂ ਸਰਦਾਰ ਮਨਜੀਤ ਸਿੰਘ, ਸਰਦਾਰ ਮਨਜਿੰਦਰ ਸਿੰਘ ਜੀ ਘੱਗਾ, ਸਰਦਾਰ ਪਾਲ ਸਿੰਘ ਜੀ, ਬਾਬਾ ਸਰਜੀਤ ਸਿੰਘ ਜੀ ਦਿਨ ਰਾਤ ਗੁਰੂ ਘਰ 'ਚ ਸੇਵਾ ਨਿਭਾਉਂਦੇ ਨੇ। ਜਦੋਂ ਵੀ ਕੋਈ ਕਾਲ ਆਉਂਦੀ ਹੈ, ਚਾਹੇ ਉਹ ਬਰਗਾੜੀ ਤੋਂ ਲੈ ਕੇ ਮੋਹਾਲੀ ਤੱਕ ਆਵੇ, ਗੁਰੂ ਘਰ ਦੀ ਬੱਸ ਲੈ ਕੇ ਜਾਂਦੇ ਨੇ। ਪਹਿਲਾਂ ਮੈਂ ਉਹਨਾਂ ਸਾਰਿਆਂ ਯੋਧਿਆਂ ਦਾ, ਸਰਦਾਰ ਗੁਰਜੰਟ ਸਿੰਘ ਜੀ ਢਿੱਲੋਂ ਸਾਹਿਬ, ਸਾਰਿਆਂ ਵੀਰਾਂ ਦਾ ਧੰਨਵਾਦ ਕਰਨਾ ਵੀ ਹਰਿਆਣੇ ਵਾਲਿਆਂ ਨੇ ਅਣਖ ਵੰਗਾਰੀ। ਗੁਰਮੁਖ ਪਿਆਰਿਓ, ਜਿਹੜੀ ਅਣਖ ਹੈ ਉਹ ਮੁਰਦਿਆਂ ਦੀ ਨਹੀਂ ਵੰਗਾਰੀ ਜਾਂਦੀ, ਅਣਖ ਮਰਦਾਂ ਦੀ ਵੰਗਾਰੀ ਜਾਂਦੀ ਹੈ। ਜਦੋਂ ਤਕਰੀਬਨ ਜੰਗਾਂ ਖਾਲਸਾ ਫੌਜ ਹਾਰ ਚੁੱਕੀ ਸੀ ਤੇ ਇੱਕ ਮਹਾਰਾਣੀ ਜਿੰਦ ਕੌਰ ਨੇ ਅਖੀਰਲੀ ਚਿੱਠੀ ਉਸ ਮਰਦ ਨੂੰ ਲਿਖੀ ਜਿਹਦਾ ਨਾਮ ਇਤਿਹਾਸ ਆਉਂਦਾ ਸ਼ਾਮ ਸਿੰਘ ਅਟਾਰੀ। ਉਹਨੇ ਇੱਕ ਪਰਵਾਨਾ ਲਿਖਿਆ ਤੇ ਉਸ ਪਰਵਾਨੇ ਦਾ ਜ਼ਿਕਰ ਸ਼ਾਹ ਮੁਹੰਮਦ ਨੇ ਆਪਣੀਆਂ ਚਾਰ ਲਾਈਨਾਂ 'ਚ ਬੜਾ ਸੁੰਦਰ ਕੀਤਾ ਹੈ। ਜੰਗ ਹਿੰਦ ਪੰਜਾਬ ਦੀ ਹੋਣ ਲੱਗੀ, ਦੋਵੇਂ ਫਾਜੇ ਦੋਵੇਂ ਪਾਸੇ ਫੌਜਾਂ ਪਾਤਸ਼ਾਹੀ ਭਾਰੀਆਂ ਨੇ। ਜੇ ਹੁੰਦਾ ਹੁੰਦੀ ਸਰਕਾਰ ਤੇ ਮੁੱਲ ਪਾਉਂਦੀ ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ, ਉਹ ਸ਼ਾਹ ਮੁਹੰਮਦ ਦਾ ਇੱਕ ਸਰਦਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਜਦੋਂ ਇਹ ਪਰਵਾਨਾ ਸ਼ਾਮ ਸਿੰਘ ਅਟਾਰੀ ਨੇ ਪੜ੍ਹਿਆ ਤੇ ਸ਼ਾਮਾਂ ਦਾ ਵੇਲਾ ਸੀ, ਇਹ ਸਰਦਾਰ ਸ਼ਾਮ ਸਿੰਘ ਨੇ ਪੜ੍ਹ ਕੇ ਸਭ ਤੋਂ ਪਹਿਲਾਂ ਪਰਵਾਨਾ ਆਪਣੀ, ਆਪਾਂ ਮਹਿਲ ਵੀ ਕਹਿ ਦਿੰਦੇ ਆ, ਆਪਣੀ ਘਰ ਵਾਲੀ ਨੂੰ ਪੜ੍ਹਾਇਆ। ਉਹਨੇ ਆਖਿਆ ਸਵੇਰੇ ਤਿਆਰੀ ਏ। ਆਂਦੀ ਏ ਸਰਦਾਰਾ ਹੁਣ ਬਿਰਧ ਵੇਲਾ ਹੈ, ਬੜੀਆਂ ਜੰਗਾਂ ਵਿੱਚ ਹਿੱਸਾ ਲਿਆ ਈ, ਹੁਣ ਤੂੰ ਹੁਣ ਤੂੰ ਆਪਣੇ ਪੁੱਤਰ ਨੂੰ ਘੱਲ ਦੇ। ਪਰ ਸ਼ਾਮ ਸਿੰਘ ਨੇ ਆਪਣੇ ਜਰਨੈਲਾਂ ਨੂੰ ਸੱਦਿਆ, ਚਾਰ ਪੰਜ ਹਜ਼ਾਰ ਘੋੜੇ ਸਵਾਰ ਇਕੱਠਾ ਕੀਤਾ ਤੇ ਸਵੇਰੇ ਜੰਗ 'ਚ ਗਿਆ। ਫਿਰ ਸ਼ਾਹ ਮੁਹੰਮਦ ਨੇ ਸ਼ਾਹ ਮੁਹੰਮਦਾ ਵਾਂਗ ਨਿੱਬੂਆਂ ਦੇ ਵਾਂਗ ਗੋਰਿਆਂ ਲਹੂ ਨਿਚੋੜ ਸੁੱਟੇ, ਉਹ ਨਿੱਬੂਆਂ ਦੇ ਵਾਂਗ ਗੋਰਿਆਂ ਦੇ ਲਹੂ ਨਿਚੋੜ ਦਿੱਤੇ, ਪਰ ਆਪਣੇ ਗਦਾਰ ਹੋ ਗਏ। ਜੇ ਕਿਤੇ ਸਰ੍ਹੋਂ ਦੇ ਥਾਂ ਤੇ ਬਰੂਦ ਜਾਂਦਾ ਤੇ ਖਾਲਸਾ ਰਾਜ ਕਾਇਮ ਰਹਿਣਾ ਸੀ। ਚਲੋ ਹੁਣ ਮੈਂ ਆਪਣੀ ਵਿਚਾਰ ਲਾਵਾਂ। ਅਸੀਂ ਘੱਗੇ ਤੋਂ ਆਏ ਆ ਤੇ ਭਾਈ ਗੁਰਜੀਤ ਸਿੰਘ ਸਾਡਾ ਭਾਣਜਾ ਲੱਗਦਾ ਘੱਗੇ ਤੋਂ, ਇਹ ਸਾਡੀ ਭੂਆ ਜੀ ਨੇ। ਜੇ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ, ਖਾਸ ਕਰਕੇ ਭਗਵੰਤ ਮਾਨ ਨੂੰ, ਵੀ ਤੈਨੂੰ ਇਸ ਮਾਂ ਦੀਆਂ ਬਦਅਸੀਸਾਂ ਤੈਨੂੰ ਲੈ ਕੇ ਬਹਿ ਜਾਣੀਆਂ ਨੇ।
ਇੱਕ ਮਾਂ ਦਾ ਜਿਹੜਾ ਤੂੰ ਦਿਲ ਇੰਨਾ ਦੁਖੀ ਕੀਤਾ, ਇੱਕ ਉਹ ਭੈਣ ਮੇਰੀ ਜਿਹੜੀ ਗੁਰਜੀਤ ਸਿੰਘ ਦੀ ਘਰ ਦੀ ਏ, ਇੱਕ ਭਰਾ ਪਰਿਵਾਰ ਆ, ਉਸ ਤੋਂ ਬਾਅਦ ਸੁਖੀ ਵਸੇ ਮੇਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਜਿਹੜਾ ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਏ ਕੀ ਚਾਹੁੰਦਾ ਹੈ? ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਚਾਹੁੰਦਾ ਵੀ ਜਿਹੜਾ ਵੀ ਕੋਈ ਬੇਅਦਬੀ ਕਰਦਾ ਹੈ ਉਹਨੂੰ ਫਾਂਸੀ ਦੀ ਸਜ਼ਾ ਹੋਵੇ, ਘੱਟ ਤੋਂ ਘੱਟ ਉਮਰ ਕੈਦ ਹੋਵੇ। ਉਹ ਕਿਸੇ ਕਵੀ ਨੇ ਲਿਖਿਆ, ਬੂਟੇ ਅੰਬਾਂ ਦੇ ਵੱਢ ਕੇ ਰਾਜਿਆ ਅੱਕਾਂ ਨੂੰ ਕਰਨਾ ਵਾੜ, ਉਹ ਲੂਣਾ ਉਹ ਪੂਰਨ ਜੈਸੇ ਭਗਤ ਨਹੀਂ ਲੱਭਣੇ ਤੇ ਲੂਣਾ ਜੈਸੀਆਂ ਲੱਖ ਹਜ਼ਾਰ। ਅਸੀਂ ਛੋਟੇ ਹੁੰਦੇ ਹਾਂ ਨੈਬ ਕੋਟੀਆ ਗਾਉਂਦਾ ਹੁੰਦਾ ਸੀ, ਉਹ ਆਪਣੇ ਆਪ ਨੂੰ ਘੁਮਾਰ ਆਂਦਾ ਹੁੰਦਾ ਸੀ, ਨੈਬ ਕੋਟੀਆ ਪੂਰਨ ਜੈਸੇ ਭਗਤ ਨਹੀਂ ਲੱਭਣੇ, ਗੁਰਜੀਤ ਵਰਗੇ ਭਗਤ ਨਹੀਂ ਲੱਭਣੇ। ਤੇ ਜਿਨ੍ਹਾਂ ਨੂੰ ਤੂੰ ਜੇਲ੍ਹਾਂ ਚੋਂ ਰਿਹਾਈਆਂ ਕਰਨ ਡਿਆ, ਜਿਨ੍ਹਾਂ ਤੇ ਝੂਠੇ ਕੇਸ ਪਏ ਨੇ, ਮੈਂ ਇੱਥੇ ਮੇਰੀਆਂ ਧੀਆਂ ਭੈਣ ਬੇਟੇ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹਨਾਂ ਨੂੰ ਤੂੰ ਰਿਹਾਈਆਂ ਕਰ ਰਿਹਾ। ਜਿਹੜੇ ਬੱਤੀ ਬੱਤੀ ਸਾਲ ਤੋਂ ਬੰਦੀ ਸਿੰਘ ਨੇ ਉਹ ਜੇਲ੍ਹਾਂ 'ਚ ਡੱਕ ਰਹੇ ਹੋ ਤੁਸੀਂ। ਅੱਕਾਂ ਦੇ ਬੂਟੇ ਵੱਢ ਕੇ ਰਾਜਾ ਅੰਬਾਂ ਨੂੰ ਕਰਨਾ ਵਾੜ, ਪੂਰਨ ਜੈਸੇ ਭਗਤ ਨਹੀਂ ਲੱਭਣੇ, ਲੂਣਾ ਜੈਸੀਆਂ ਲੱਖ ਹਜ਼ਾਰ। ਸੋ ਮੈਂ ਆਪਣੀ ਵਿਚਾਰ ਤੇ ਆਵਾਂ, ਭਾਈ ਸਾਹਿਬ ਵੱਲੋਂ ਮੈਨੂੰ ਹੁਕਮ ਸੀ ਸਿਰਫ ਇੱਕੋ ਹੀ ਇੱਕੋ ਹੀ ਕਵਿਤਾ ਕਹਿਣੀ ਹੈ। ਪੌਣੇ ਤਿੰਨ ਸੌ ਸਾਲ ਦੀ ਗੱਲ ਹੈ ਸੀ, ਇੱਥੇ ਹੀ ਜ਼ੋਰ ਸੀ ਬੰਦੇ ਬਗਾਨਿਆਂ ਦਾ, ਜਿਹਦਾ ਰਾਜ ਹੁੰਦਾ ਉਹਦਾ ਕਾਜ ਹੁੰਦਾ, ਸੱਚੀ ਕਥਨੇ ਬੰਦਿਆਂ ਦਾਨਿਆਂ ਦਾ, ਛਮਾ ਬਾਲਤੀ ਮੁਗਲਾਂ ਨੇ ਜ਼ੁਲਮ ਵਾਲੀ, ਸਿੰਘ ਧਾਰ ਕੇ ਰੂਪ ਪਰਵਾਨਿਆਂ ਦਾ, ਜਰੇ ਜਾਂਦੇ ਨਾ ਜ਼ੁਲਮ ਖਾਲਸੇ ਤੋਂ, ਜਿਹੜੇ ਜ਼ੁਲਮ ਸੀ ਬੇਗੁਨਾਹ ਉੱਤੇ, ਮਾਣ ਮੁਗਲਾਂ ਨੂੰ ਆਪਣੇ ਰਾਜ ਦਾ ਸੀ, ਮਾਣ ਸਿੰਘਾਂ ਨੂੰ ਆਪਣੀਆਂ ਬਾਹਾਂ ਉੱਤੇ, ਜਿੰਦੇ ਬੰਨ ਕੇ ਸਿੰਘ ਲਾਹੌਰ ਖੜਨੇ, ਫੌਜ ਚਾੜਤੀ ਬੇਗੁਨਾਹ ਉੱਤੇ, ਬੜਾ ਮਾਣ ਸੀ ਕੌਮ ਨੂੰ ਜਰਨੈਲ ਸਿੰਘਾ, ਤਾਰਾ ਸਿੰਘ ਸ਼ਹੀਦ ਬਾਂਹ ਉੱਤੇ। ਮੇਰਾ ਸਮਾਂ ਵੀ ਪੂਰਾ ਹੋ ਗਿਆ। ਆਖੋ ਧੰਨ ਧੰਨ ਸਤਵੇਂ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ ਦੇ ਅੱਜ ਪ੍ਰਕਾਸ਼ ਦਿਹਾੜਾ, ਸਾਰੇ ਆਖੋ ਧੰਨ ਧੰਨ ਸਤਵੇਂ ਪਾਤਸ਼ਾਹ ਗੁਰੂ ਹਰਿਰਾਏ ਜੀ, ਉਹਨਾਂ ਦਾ ਅਵਤਾਰ ਦਿਹਾੜਾ। ਮੈਨੂੰ ਸਿੰਘ ਸਾਹਿਬ ਵੱਲੋਂ ਹੁਕਮ ਵੀ ਹੋਇਆ ਸੀ। ਲੱਖ ਲੱਖ ਵਧਾਈ ਹੋਵੇ ਪੂਰੀ ਸਮੁੱਚੀ ਸਿੱਖ ਕੌਮ ਨੂੰ, ਇਸ ਮੋਰਚੇ ਨੂੰ ਚਲਾਉਣ ਵਾਲੇ ਵੀਰਾਂ ਨੂੰ, ਸਾਰਿਆਂ ਨੂੰ ਦਾਸ ਵੱਲੋਂ ਲੱਖ ਲੱਖ ਵਧਾਈ ਹੋਵੇ। ਤੇ ਮੈਂ ਅਰਦਾਸ ਕਰਨਾ ਸੱਚੇ ਪਾਤਸ਼ਾਹ ਕਾਨੂੰਨ ਬਣਨ, ਸਤਵੇਂ ਪਾਤਸ਼ਾਹ ਹਰਿਰਾਏ ਸਾਹਿਬ ਸਾਡਾ ਵੀਰ, ਅਸੀਂ ਨਾਨਕਾ ਮੇਲ ਬਣ ਕੇ ਆਉਂਦੇ ਆ। ਨਾਨਕਾ ਮੇਲ ਵੈਸੇ ਵਿਆਹਾਂ 'ਚ ਜਾਂਦਾ ਹੈ, ਪਰ ਅੱਜ ਨਾਨਕਾ ਮੇਲ ਇੱਥੇ ਝੋਲੀ ਅੱਡ ਕੇ ਤੇਰੇ ਤੇਰੇ ਕੋਲ ਆਉਣਾ ਪਿਆ ਸੀ ਡੇਢ ਸਾਲ ਤੋਂ। ਸਾਡਾ ਦੋਹਤਰਾ, ਸਾਡਾ ਭਾਣਜਾ ਵਾਪਸ ਸਾਨੂੰ ਦੇ ਦੇ ਭਗਵੰਤ ਮਾਨ, ਸਾਡੀ ਬੇਨਤੀ ਸੁਣ ਲੈ। ਹੁਣ ਇਹ ਤੂੰ ਬੋਲੇ, ਮੇਰੇ ਤੋਂ ਅੱਗੇ ਸ਼ਬਦ ਨਹੀਂ ਹੈਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।